ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾਉਂਦੇ ਹਾਂ ਜੀ ਰਾਜਮਾ। ਇਹਦੇ ਲਈ ਆਪਾਂ ਇਹ ਲਏ ਨੇ ਪਿਆਜ਼ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਪੀਸ ਕੇ ਪੇਸਟ ਬਣਾ ਲਾਂਗੇ। ਤੇ ਇਹ ਲਸਣ ਆਪਣੇ ਕੋਲ ਪੀਸ ਕੇ ਰੱਖਿਆ ਹੋਇਆ ਜੀ, ਛਿੱਲ ਕੇ ਫਰਿੱਜ 'ਚ, ਇਹ 'ਚੋਂ ਪਾ ਲਾਂਗੇ। ਅੱਜ ਆਪਾਂ ਬਣਾਵਾਂਗੇ ਜੀ ਬਿਨਾਂ ਟਮਾਟਰਾਂ ਤੋਂ। ਪੀਸ ਲੈਂਦੇ ਆ ਜੀ ਇਹਨੂੰ ਆਪਾਂ, ਇਹ ਪੀਸ ਲੈਨੇ ਜੀ ਆਪਾਂ। ਪਤੀਲੀ ਧਰਦੇ ਹਾਂ ਜੀ ਗੈਸ ਤੇ, ਪਤੀਲੀ 'ਚ ਬਣਾਵਾਂਗੇ ਅੱਜ ਆਪਾਂ। ਤੇਲ ਪਾਵਾਂਗੇ ਜੀ ਸਰੋਂ ਦਾ। ਤੇਲ ਆਪਣਾ ਗਰਮ ਹੋ ਗਿਆ ਜੀ। ਸਭ ਤੋਂ ਪਹਿਲਾਂ ਪਾ ਦਾਂਗੇ ਜੀਰਾ, ਇਹ ਛੋਟਾ ਟੁਕੜਾ ਇੱਕ ਦਾਲਚੀਨੀ ਦਾ, ਇੱਕ ਤੇਜ ਪੱਤਾ। ਹੁਣ ਇਹਦੇ ਵਿੱਚ ਆਪਾਂ ਇਹ ਪੇਸਟ ਪਾ ਦਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ ਆਪਾਂ। ਇਹ ਲਸਣ ਪਾ ਦਾਂਗੇ ਜੀ ਆਪਾਂ, ਪੀਸ ਕੇ ਰੱਖਿਆ ਹੋਇਆ ਆਪਣਾ। ਇੱਕ ਚਮਚਾ ਪਾਤਾ ਜੀ ਇਹਦਾ ਆਪਾਂ। ਤਿੰਨ ਚਾਰ ਚਮਚੇ ਆਪਾਂ ਦਹੀਂ ਦੇ ਪਾ ਲੈਂਦੇ ਹਾਂ ਜੀ ਇਹਦੇ ਵਿੱਚ। ਇਹਦੀਆਂ ਗੱਠਾਂ ਜਿਹੀਆਂ ਮਾਰ ਕੇ ਚੰਗੀ ਤਰ੍ਹਾਂ ਫੈਂਟ ਕੇ ਫਿਰ ਇਹਨੂੰ ਆਪਾਂ ਬਾਅਦ 'ਚ ਜਦੋਂ ਲੂਣ ਮਿਰਚ ਪਾਵਾਂਗੇ ਮਸਾਲੇ 'ਚ ਫਿਰ ਪਾਵਾਂਗੇ ਜੀ। ਇਹਦੇ ਨਾਲ ਦਾਲ ਆਪਣੀ ਵਧੀਆ ਖਟਿਆਸ ਵਾਲੀ ਹੋ ਜੂਗੀ। ਲੂਣ ਮਿਰਚ ਆਪਾਂ ਦਹੀਂ ਦੇ ਵਿੱਚ ਹੀ ਘੋਲ ਲੈਂਦੇ ਹਾਂ ਜੀ ਪਾ ਕੇ। ਅੱਧਾ ਚਮਚਾ ਲੂਣ ਦਾ, ਅੱਧਾ ਪਹਿਲਾਂ ਰਾਜਮਾਹਾਂ ਦੇ ਵਿੱਚ ਪਾਇਆ ਹੋਇਆ, ਲਾਲ ਮਿਰਚ ਹਰੀਆਂ ਵੀ ਪਾਏ ਹੋਏ ਨੇ ਆਪਣੇ ਪਹਿਲਾਂ, ਤੇ ਹਲਦੀ ਪਾ ਲਾਂਗੇ ਜੀ। ਇਹਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ ਆਪਾਂ। ਹੁਣ ਇਹ ਪਾ ਦਾਂਗੇ ਜੀ ਆਪਾਂ ਦਹੀਂ ਜਿਹੜਾ ਮਸਾਲੇ ਪਾ ਕੇ ਤਿਆਰ ਕਰਿਆ। ਥੋੜਾ ਜਿਹਾ ਪਾਣੀ ਪਾ ਕੇ ਪਤਲਾ ਕਰ ਲਿਆ ਇਹਨੂੰ ਆਪਾਂ। ਹੁਣ ਇਹਨੂੰ ਫੇਰ ਭੁੰਨਾਂਗੇ ਜੀ ਆਪਾਂ ਚੰਗੀ ਤਰ੍ਹਾਂ। ਥੋੜਾ ਜਿਹਾ ਹੋਰ ਪਾਣੀ ਪਾ ਦਾਂਗੇ।
ਇਹ ਆਲੂ ਵੀ ਆਪਾਂ ਇਹਦੇ ਵਿੱਚ ਪਾ ਕੇ ਜੀ ਭੁੰਨ ਲਾਂਗੇ ਦੋ ਕੁ ਮਿੰਟ, ਮਸਾਲਾ ਰਚ ਜੂ ਇਹਨਾਂ ਦੇ ਵਿੱਚ। ਮਸਾਲਾ ਆਪਣਾ ਭੁੱਜ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਰਾਜਮਾ। ਇਹ ਆਪਾਂ ਉਬਾਲ ਕੇ ਰੱਖੇ ਹੋਏ ਨੇ ਜੀ, ਚਾਰ ਪੰਜ ਸੀਟੀਆਂ ਵਜਾ ਲੀਆਂ ਸੀ। ਪਾਣੀ ਆਪਾਂ ਹੋਰ ਪਾ ਦਾਂਗੇ ਜੀ ਇਹਦੇ ਵਿੱਚ। ਹੁਣ ਇਹਨੂੰ ਢੱਕ ਕੇ ਰਿੱਝਣ ਦਾਂਗੇ। ਦਾਲ ਆਪਣੀ ਬਣ ਗਈ ਜੀ। ਗੈਸ ਆਪਾਂ ਕਰ ਦਾਂਗੇ ਬੰਦ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।